ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਬਕਾ ਫੌਜੀਆਂ ਦੀਆਂ ਲਿਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ। ਜੁਆਇਨਿੰਗ ਲੈਟਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਜਾਂ ਸਾਨੂੰ ਰੁਜ਼ਗਾਰ ਦਿਓ ਜਾਂ ਫਿਰ ਗੋਲੀ ਮਾਰ ਦਿਓ। ਜਾਂ ਸਾਨੂੰ ਰੁਜ਼ਗਾਰ ਦਿਓ ਜਾਂ ਫਿਰ ਗੋਲੀ ਮਾਰ ਦਿਓ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ।
ਅ, ਹਾਂਜੀ, ਅੱਜ ਚਾਰ ਵਜੇ ਜਿਹੜੀ ਈਟੀਟੀ ਤੇਈ ਸੌ ਚੌਂਹਠ, ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਮਾਨਯੋਗ ਸਿੱਖਿਆ ਮੰਤਰੀ ਜੀ ਨਾਲ ਜਿਹੜੀ ਪੈਨਲ ਮੀਟਿੰਗ ਹੈਗੀ ਅੱਜ, ਔਰ ਸਾਡੇ ਸਾਥੀ ਨੇਗੇ ਜਿਹੜੇ ਮੀਟਿੰਗ ਦਾ ਇਹੀ ਹਿੱਸੇ ਬਣ ਚੁੱਕੇ ਨੇਗੇ, ਮੀਟਿੰਗ ਹਾਲ ਦੇ ਵਿੱਚ ਸਾਡੇ ਸਾਥੀ ਜਾ ਚੁੱਕੇ ਨੇਗੇ। ਸੋ ਲਾਈਵ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਨੀ ਚਾਹਾਂਗੇ ਸਰਕਾਰ ਨੂੰ, ਅਧਿਕਾਰੀਆਂ ਨੂੰ, ਡੀਪੀਆਈ ਅਧਿਕਾਰੀਆਂ ਨੂੰ, ਸਿੱਖਿਅਤ ਅਧਿਕਾਰੀਆਂ ਨੂੰ ਕਿ ਜੇਕਰ ਈਟੀਟੀ ਤੇਈ ਸੌ ਚੌਂਹਠ, ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਅੱਜ ਕੁਝ ਸਾਨੂੰ ਪੋਜ਼ਿਟਿਵ ਦੇਖਣ ਨੂੰ ਨਹੀਂ ਮਿਲਦਾ, ਅੱਜ ਸਾਡੀਆਂ ਭਰਤੀਆਂ ਦੇ ਜਿਹੜੇ ਉਲਝੇ ਹੋਏ ਵਿਸ਼ੇ ਨੇਗੇ ਉਹ ਕਲੀਅਰ ਨਹੀਂ ਹੁੰਦੇਗੇ, ਤਾਂ ਅੱਜ ਜਿਹੜੀ ਸ਼ਾਮ ਹੈਗੀ ਉਹ ਭਾਵੇਂ ਸਾਨੂੰ ਰੋਡ ਤੇ ਲਾਉਣੀ ਪਵੇ ਜਾਂ ਮਾਨਯੋਗ ਸਿੱਖਿਆ ਮੰਤਰੀ ਦੀ ਜਿਹੜੀ ਕੋਠੀ ਦੇ ਅੱਗੇ ਆ ਗਿਆ ਜਿਹੜਾ ਸਾਨੂੰ ਰਾਤ ਉੱਥੇ ਲਾਉਣੀ ਪਵੇ, ਤਾਂ ਉਸ ਲਈ ਅਸੀਂ ਹੈਗਾ ਜਿਹੜਾ ਤਿਆਰ ਬਰ ਤਿਆਰ ਆਂਗੇ। ਆਸ ਕਰਦੇ ਆਂਗੇ ਕਿ ਸਾਡੇ ਜਿਹੜੇ ਅ, ਉਲਝੇ ਹੋਏ ਵਿਸ਼ੇ ਨੇਗੇ, ਭਾਵੇਂ ਤਿੰਨ ਸੌ ਚੌਂਹਠ ਭਰਤੀ ਨੂੰ ਲੈ ਕੇ ਹੋਣ, ਭਾਵੇਂ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਹੋਣ, ਦੋਨੋਂ ਹੀ ਭਰਤੀਆਂ ਦੇ ਉਲਝੇ ਹੋਏ ਵਿਸ਼ੇ ਜਿਹੜੇ ਨੇਗੇ ਅੱਜ ਮੀਟਿੰਗ ਦੇ ਵਿੱਚ ਸੋਲਵ ਹੋ ਜਾਣਗੇ। ਔਰ ਜਿਸ ਤਰੀਕੇ ਨਾਲ ਸਾਨੂੰ ਕੱਲ ਕਿਹਾ ਗਿਆ ਸੀਗਾ ਕਿ ਅੱਜ ਚਾਰ ਵਜੇ ਤੱਕ ਈਟੀਟੀ ਤੇਈ ਸੌ ਚੌਂਹਠ ਭਰਤੀ ਨੂੰ ਲੈ ਕੇ ਸਟੇਸ਼ਨ ਚੁਆਇਸ ਔਰ ਨਾਲ ਹੀ ਆ ਜਿਹੜਾ ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਨੋਟੀਫਿਕੇਸ਼ਨ ਆ ਜਿਹੜਾ ਸਾਈਟ ਦੇ ਉੱਪਰ ਦੇਖਣ ਨੂੰ ਜ਼ਰੂਰ ਮਿਲੂਗਾ। ਜਿਸ ਤਰੀਕੇ ਨਾਲ ਸਾਨੂੰ ਕੱਲ ਸ਼ਾਮ ਨੂੰ ਇਹ ਚੀਜ਼ ਕਹੀ ਗਈ ਸੀ, ਉਹ ਚੀਜ਼ ਅੱਜ ਹੋਣੀ ਚਾਹੀਦੀ ਹੈਗੀ। ਜਿਹੜਾ ਭਰੋਸਾ ਸਾਨੂੰ ਕੱਲ ਦਾ ਮਿਲਿਆ ਹੋਇਆ ਸੀਗਾ, ਉਹ ਅੱਜ ਜਿਹੜਾ ਭਰੋਸਾ ਸਾਡਾ ਸਾਬਤ, ਮਤਲਬ ਸਹੀ ਸਾਬਤ ਹੋਣਾ ਚਾਹੀਦਾ ਹੈਗਾ। ਜੇਕਰ ਇਸ ਤਰੀਕੇ ਨਾਲ ਸਰਕਾਰ ਅੱਜ ਫੇਰ ਸਾਨੂੰ ਕੋਈ ਲਾਰਾ ਲਾਉਂਦੀ ਹੈਗੀ ਜਾਂ ਮਾਨਯੋਗ ਸਿੱਖਿਆ ਮੰਤਰੀ ਜੀ ਅੱਜ ਮੀਟਿੰਗ ਦੇ ਵਿੱਚ ਫੇਰ ਕੋਈ ਮਿੱਠੀ ਗੋਲੀ ਦਿੰਦੇ ਨੇਗੇ ਅ, ਸਾਡੇ ਸਾਥੀਆਂ ਨੂੰ, ਤਾਂ ਮਜਬੂਰਨ ਸਾਨੂੰ ਗੁਪਤ ਐਕਸ਼ਨ ਤੇ ਨਾਲ ਹੀ ਹੈ ਜਿਹੜਾ ਭਾਵੇਂ ਅ, ਰੋਡ ਤੇ ਸਾਨੂੰ ਇੱਥੇ ਅੱਜ ਸ਼ਾਮ ਬਿਤਾਉਣੀ ਪਵੇ, ਰਾਤ ਬਿਤਾਉਣੀ ਪਵੇ ਜਾਂ ਮਾਨਯੋਗ ਸਿੱਖਿਆ ਮੰਤਰੀ ਦੀ ਕੋਠੀ ਦਾ ਜਿਹੜਾ ਘਿਰਾਅ ਕਰਨਾ ਪਵੇ, ਤਾਂ ਫਿਰ ਇਹਨਾਂ ਐਕਸ਼ਨਾਂ ਲਈ ਸਾਨੂੰ ਮਜਬੂਰ ਹੋਣਾ ਪੈਣਾਗਾ। ਸੋ ਅਸੀਂ ਬੇਨਤੀ ਕਰ ਦਿਆਂਗੇ ਕਿ ਸਾਡੇ ਜਿਹੜੇ ਮਸਲਿਆਂ ਦੇ ਹੱਲ ਆ ਜਿਹੜਾ ਅੱਜ ਸਾਡੀ ਜਿਹੜੀ ਮੀਟਿੰਗ ਹੋਣੀ ਆ ਉਸ ਵਿੱਚ ਕੀਤੇ ਜਾਣ। ਧੰਨਵਾਦ ਜੀ।